ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ lok masle ਚੈਨਲ, ਮੈਂ ਤੁਹਾਡੇ ਨਾਲ ਹਰਵਿੰਦਰ ਸਿੰਘ। ਜਿਵੇਂ ਕਿ ਚੰਡੀਗੜ੍ਹ ਮੋਰਿੰਡਾ ਰੋਡ ਪਰ ਤਕਰੀਬਨ 14 ਤਰੀਕ ਤੋਂ ਜੋ ਹੈ ਜਾਮ ਲੱਗਿਆ ਹੋਇਆ ਹੈ, ਸੜਕ ਦਾ ਜੋ ਰਸਤਾ ਹੈ ਪਿੰਡ ਵਾਸੀਆਂ ਵੱਲੋਂ ਬੰਦ ਕੀਤਾ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਜੋ ਗੰਦਾ ਪਾਣੀ ਹੈ ਉਸ ਦੇ ਨਿਕਾਸ ਦਾ ਸਹੀ ਪ੍ਰਬੰਧ ਨਹੀਂ ਹੈ, ਸਾਡੇ ਘਰਾਂ ਵੱਲ ਗੰਦਾ ਪਾਣੀ ਆ ਜਾਂਦਾ ਹੈ ਤੇ ਜੋ ਸੀਵਰੇਜ ਨਵੀਂ ਪਾਈ ਜਾ ਰਹੀ ਹੈ ਉਹ ਵੀ ਠੀਕ ਢੰਗ ਨਾਲ ਨਹੀਂ ਪਾਈ ਜਾ ਰਹੀ। ਇਸ ਦੇ ਸੰਬੰਧ ਵਿੱਚ ਜਦੋਂ ਅਸੀਂ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਪਣਾ ਮੌਕਾ ਦਿਖਾਉਂਦੇ ਹੋਏ ਦੱਸਿਆ ਕਿ ਕਿਵੇਂ ਦੇ ਹਾਲਾਤ ਹਨ।
ਨਹੀਂ, ਸਾਨੂੰ ਸਮੱਸਿਆ ਇੱਦਾਂ ਜੀ, ਜੋ ਕਿ ਸਾਡੇ ਪਿੰਡ ਦੇ ਪਾਣੀ ਦਾ ਨਿਕਾਸ ਆ, ਸਾਡੀ ਚੋਈ ਜਾ ਰਹੀ ਹੈ ਜੀ। ਇਹ ਜੀ ਇਹਦਾ ਪਹਿਲਾਂ ਹੀ ਥੋੜ੍ਹਾ ਜਿਹਾ ਛੋਟੀ ਹੈ ਜੀ ਇਹ ਜੀ। ਹੁਣ ਜਿਹੜਾ ਤਾਂ ਕਲੋਨੀ ਦਾ ਰਿਹਾਇਸ਼ ਹੋਊਗੀ ਤਾਂ ਪਾਣੀ ਕਿੱਥੇ ਜਾਊਗਾ ਜੀ? ਇਹ ਸਾਡੀ ਚੋਈ 'ਚ ਪਊਗਾ ਜੀ। ਚੋਈ 'ਚ ਪਾਣੀ ਪਊਗਾ ਜੀ ਤਾਂ ਸਾਡੇ ਜਿਹੜੇ ਗਰੀਬ ਪਰਿਵਾਰ ਨੇ ਜੀ, ਉਹਨਾਂ ਨੂੰ ਦਿੱਕਤ ਆਊਗੀ। ਪਾਣੀ ਪਿੱਛੇ ਸਾਡੇ ਟੋਬੇ 'ਤੇ ਓਵਰਫਲੋ ਹੋਊਗਾ ਜੀ। ਉਹ ਓਵਰਫਲੋ ਹੋਊਗਾ ਤਾਂ ਸਾਡੇ ਵਿਹੜੇ 'ਚ ਗੰਦਗੀ ਫੈਲੂਗੀ, ਦੋਨਾਂ ਵਿਹੜਿਆਂ ਦੇ ਵਿੱਚ ਹੀ ਬਿਮਾਰੀਆਂ ਫੈਲਣਗੀਆਂ ਜੀ। ਹੁਣ ਉਸ ਦਾ ਇਲਾਜ ਕਰਨ ਖਾਤਰ ਇਹਨਾਂ ਨੂੰ ਕਿਤੇ ਨਾ ਕਿਤੇ ਜਾਂ ਪਹਿਲਾਂ ਆਪਣਾ ਚੋਈ ਇਹਦਾ ਕਲੋਨੀ ਦੇ ਪਾਣੀ ਦਾ ਨਿਕਾਸ ਕਰਨ ਜੀ, ਆਪਣਾ ਅਲੱਗ ਪਲਾਂਟ ਬਣਾਉਣ, ਕੁਛ ਕਰਨ ਜੀ। ਕਿਰਪਾ ਕਰਕੇ ਸਾਡੀ ਚੋਈ 'ਚ ਪਾਣੀ ਨਾ ਗਿਰਨ ਜੀ ਇਹ ਜੀ।
ਕਿਉਂਕਿ ਇਹ ਕਮਰਸ਼ੀਅਲ ਪ੍ਰੋਜੈਕਟ ਹੈ ਜੀ ਇਹ, ਨਾ ਕਿ ਪਿੰਡ ਦਾ ਪ੍ਰੋਜੈਕਟ ਹੈ ਜੀ ਇਹ।
ਇਹ ਪਿੰਡ ਦੀ ਖੇਤੀਯੋਗ ਜ਼ਮੀਨ 'ਚ ਆਪਣਾ ਅਲੱਗ ਬਣਾ
ਸਾਨੂੰ ਖਦਸ਼ਾ ਹੈ ਜੀ ਵੀ ਜਿਹੜੀ ਇਹ ਸੀਵਰੇਜ ਹੌਦੀਆਂ ਬਣੀਆਂ ਜੀ, ਇਹ ਵੀ ਸਾਡੇ ਵਾਲੀ ਚੋਈ ਦੇ ਵਿੱਚ ਗੇਰਨਗੇ ਜੋ ਵੀ ਹੈ ਜੀ ਇਹ।
ਕਿਉਂਕਿ ਜਦੋਂ ਸਰਪੰਚ ਸਾਡੇ ਨਾਲ ਅੱਜ ਧੱਕਾ ਕਰਕੇ ਜੀ ਅੱਧੀ ਪੈਪ ਸਾਡੇ ਕਿ ਨਹੀਂ ਘੁਮਾ ਸਕਦਾ ਜੀ, ਤਾਂ ਚੋਈ ਦਾ ਪਾਣੀ ਪਾਉਣਾ ਕਿੱਡੀ ਗੱਲ ਆ, ਸਾਡੇ ਦਰਵਾਜ਼ਿਆਂ ਤੱਕ ਤਾਂ ਪਹੁੰਚੇ ਹੀ ਪਏ ਆ ਜੀ ਇਹ ਜੀ। ਇਹਨਾਂ ਨੇ ਪੈਪ ਆਪਣਾ ਸਿੱਧਾ ਵਿੱਚ ਗੇਰ ਲੈਣਗੇ ਜੀ ਇਹ ਜੀ। ਕਿਉਂਕਿ ਹੁਣ ਜਦੋਂ ਸਰਪੰਚ ਨੇ ਸਾਡੀ ਹੁਣ ਸੁਣਵਾਈ ਨਹੀਂ ਹੋਣ ਦਿੱਤੀ, ਸਾਡੇ ਕੋਲ 4 ਦੇ ਪਏ ਆ ਜੀ, ਫਿਰ ਬਾਅਦ ਚ ਤਾਂ ਸਾਨੂੰ ਕਿੱਥੇ ਮੁੱਦਾ ਚੱਕਣ ਦੇਣਾ ਜੀ।
ਬਾਅਦ ਚ ਤਾਂ ਕਿਆ ਹੋਣੀ ਹੈ ਹਾਂਜੀ ਸਰ, ਮੈਂ ਜਸਪ੍ਰੀਤ ਜੀ, ਗ੍ਰਾਮ ਪੰਚਾਇਤ ਮੜੌਲੀ ਕਲਾਂ ਜੀ। ਠੀਕ ਹੈ ਜੀ, ਜਿਹੜਾ ਸਾਡੇ ਪਾਣੀ ਵਾਸਤੇ ਜੀ ਆਪਣਾ ਬਰਸਾਤੀ ਪਾਣੀ ਯਾਰ ਆਪਣਾ ਜੋ ਵੀ ਹੈ ਗਲੀਆਂ ਨਾਲੀਆਂ ਦਾ ਪਾਣੀ ਆਉਂਦਾ ਜੀ, ਇਹ ਡਰੇਨ ਆ ਸਰ, ਇਹ ਡਰੇਨ ਆ ਸਰ, ਬਾਗ ਕੋਲ ਆ ਕੇ ਬੰਦ ਹੋ ਜਾਂਦੀ ਹੈ ਜੀ। ਪਰ ਲਾਸਟ ਮਾ ਜਿਹੜਾ ਸਾਡਾ ਮੌਜੂਦ ਪੁਰਾਣਾ ਸਰਪੰਚ ਸੀਗਾ ਜੀ, ਉਹ ਬੰਦੇ ਨੇ ਜੀ ਇਹ ਸਾਡੀ ਜਿਹੜੀ ਚੋਈ ਆ ਇਹਦੇ ਵਿੱਚ ਨਾ ਮਤਾ ਪਵਾ ਕੇ ਜੀ ਆ ਕਬਰਸਤਾਨ ਦੀਆਂ ਕੰਧਾਂ ਵੀ ਕਰਵਾਈਆਂ ਹੋਈਆਂ ਜੀ, ਜਿਹਦੇ ਕਰਕੇ ਇਹ ਚੋਈ ਆ ਆਪਣਾ ਥੋੜ੍ਹਾ ਜਿਹਾ ਵੀ ਘੱਟ ਚੌੜੀ ਹੋ ਗਈ ਜੀ। ਵਾਲਮੀਕੀ ਮਹੱਲਾ ਜੀ ਸਾਹਮਣੇ, ਠੀਕ ਹੈ ਜੀ, ਮੜੌਲੀ ਕਲਾਂ ਦਾ ਜੀ ਆਪਣਾ। ਇਹ ਵਾਲਮੀਕੀ ਮਹੱਲੇ ਦੇ ਨਾਲ ਜੀ ਇਹ ਛੱਪੜ ਪੈਂਦਾ ਜੀ ਜਿਹੜਾ ਆਪਾਂ ਨੂੰ, ਠੀਕ ਹੈ ਜੀ। ਇਹ ਉਧਰ ਸਾਹਮਣੇ ਹੈ ਜੀ ਆਪਣੇ ਭਾਰਤਵਾਜ ਹਸਪੀਟਲ, ਠੀਕ ਹੈ ਜੀ। ਇਹ ਬੰਦੇ ਨੇ ਆਪਣਾ ਪਿਛਲੇ ਸਰਪੰਚ ਨੇ ਆਪਣਾ ਜਿੰਨਾ ਵੀ ਬਾਇਓਮੈਡੀਕਲ ਵੇਸਟ ਆ, ਠੀਕ ਹੈ ਜੀ, ਉਹਨੇ ਪੈਪ ਪਵਾ ਕੇ ਇਹ ਇਹਦੇ ਵਿੱਚ ਚੋਈ 'ਚ ਗੇਰਤਾ ਸਾਡੀ ਡਰੇਨ 'ਚ ਜੀ। ਉਹ ਡਰੇਨ ਦੇ ਰਾਹੀਂ ਹੁੰਦਾ ਹੋਇਆ ਜੀ ਇਹ ਪਾਣੀ ਆਉਂਦਾ ਸਾਡੇ ਟੋਬੇ ਦੇ ਵਿੱਚ, ਠੀਕ ਹੈ ਜੀ। ਇਹ ਟੋਬੇ ਦੇ ਵਿੱਚ ਹੁਣ ਤੁਸੀਂ ਖੜ੍ਹ ਕੇ ਹੀ ਅੰਦਾਜ਼ਾ ਲਾ ਸਕਦੇ ਆ ਵੀ ਕਿੱਦਾਂ ਦੀ ਸਮੈਲ ਆ ਰਹੀ ਹੈ ਜੀ, ਠੀਕ ਹੈ ਜੀ, ਜਿਹਦੇ ਨਾਲ ਬਿਮਾਰੀਆਂ ਫੈਲਣ ਦਾ ਖਦਸ਼ਾ, ਠੀਕ ਹੈ ਜੀ। ਉਹ ਤੋਂ ਬਾਅਦ ਸਾਡਾ ਕਹਿਣਾ ਇੱਕ ਇਹ ਵੀ ਆ ਵੀ ਆਪਣਾ ਜਿਹੜੇ ਸਾਡੇ ਵਾਲਮੀਕੀ ਭਾਈ ਸਮਾਜ ਆ, ਇਹ ਕਿਸੇ ਡਰ ਦੀ ਵਜ੍ਹਾ ਦੇ ਕਾਰਨ ਅੱਗੇ ਨਹੀਂ ਆਉਂਦੇ।
ਜੋ ਆਪਣੇ ਸਰਪੰਚ ਸਾਹਿਬ ਨੇ ਪਾਈਪਾਂ ਪਵਾਈਆਂ ਨੇ ਇਹ ਜੀ, ਇਹ ਉੱਚੇ ਪਾਸੇ ਉਹਨੇ ਨੀਵੇਂ ਪਾਸੇ ਪਾਣੀ ਕੱਢ ਦਿੱਤਾ ਜੀ। ਉਹ ਪਾਈਪ ਦੇਖੋ ਜਿਹੜਾ ਆਪਣਾ ਪਾਇਆ ਜੀ, ਬਈ ਉਹ ਕਿੰਨਾ ਉੱਚਾ ਪਿਆ ਜੀ। ਇਹ ਜਿਹੜੇ ਆਪਾਂ ਏਰੀਏ ਦੇ ਵਿੱਚ ਖੜ੍ਹੇ ਹਾਂ ਜੀ, ਇਹਦੀ ਸੜਕ ਦੇਖੋ ਦੂਜੀ ਸੜਕ ਤੋਂ ਕਿੰਨੀ ਨੀਵੀਂ ਹੈ ਜੀ। ਜਦੋਂ ਇਹ ਪਾਈਪ ਪੂਰਾ ਪਾਣੀ ਦਾ ਭਰ ਕੇ ਚੱਲੂਗਾ ਜੀ, ਤਾਂ ਸਾਡੇ ਏਰੀਏ ਵਿੱਚ ਕਮ ਸੇ ਕਮ 1.5 ਜਾਂ 1.75 ਫੁੱਟ ਪਾਣੀ ਖੜੂਗਾ ਜੀ। ਉਸ ਦੇ ਨਾਲ ਸਾਡੇ ਪਿੰਡ 'ਚ ਬਿਮਾਰੀਆਂ ਫੈਲਣਗੀਆਂ ਜੀ। ਅਤੇ ਨੰਬਰ 2 'ਤੇ ਜੋ ਇਹਨਾਂ ਨੇ ਪਾਈਪ ਪਾਇਆ ਜੀ, ਇਹ ਪੀਣ ਯੋਗ ਪਾਣੀ ਦੇ ਉੱਪਰ ਹੀ ਪਾਈਪ ਰੱਖ ਦਿੱਤਾ ਗਿਆ ਜੀ। ਜਦੋਂ ਵੀ ਉਹ ਪਾਈਪ ਵਿੱਚ ਕਦੇ ਕੋਈ ਡੈਮੇਜ ਆਇਆ, ਕੁਛ ਆਇਆ ਜੀ, ਤਾਂ ਉਹ ਸਾਰਾ ਪਾਣੀ ਉਹ ਪਾਈਪ ਰਾਹੀਂ ਜੀ ਲੋਕਾਂ ਦੇ ਘਰਾਂ ਦੇ ਵਿੱਚ ਜਾਊਗਾ ਜੀ। ਉਹਦੇ ਨਾਲ ਸਾਨੂੰ ਬਿਮਾਰੀਆਂ ਲੱਗਣਗੀਆਂ, ਸਾਡੇ ਬੱਚੇ ਬਿਮਾਰ ਹੋਣਗੇ ਜੀ, ਸਾਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਬਿਮਾਰੀਆਂ ਆਉਣਗੀਆਂ, ਅਲੱਗ-ਅਲੱਗ ਮਸਲੇ ਆਉਣਗੇ ਜੀ।
ਉਸ ਤੋਂ ਬਾਅਦ ਅਸੀਂ ਪਿੰਡ ਦੇ ਸਰਪੰਚ ਸਾਹਿਬ ਨਾਲ ਵੀ ਗੱਲ ਕੀਤੀ ਕਿ ਇਹ ਜਿਹੜਾ ਮਸਲਾ ਹੈ ਇਹ ਕੀ ਹੈ, ਤਾਂ ਉਹਨਾਂ ਨੇ ਵੀ ਆਪਣਾ ਜੋ ਪੱਖ ਦੱਸਿਆ। ਪੇਸ਼ ਹੈ lok masle ਚੈਨਲ ਦੀ ਖਾਸ ਰਿਪੋਰਟ। ਹਾਂਜੀ ਸਰਦਾਰ ਗੁਰਮੀਤ ਸਿੰਘ ਜੀ, ਜਿਹੜਾ ਇਹ ਧਰਨਾ 14 ਤਰੀਕ ਤੋਂ ਜਿਹੜਾ ਚੱਲ ਰਿਹਾ ਹੈ ਚੰਡੀਗੜ੍ਹ ਮੋਰਿੰਡਾ ਰੋਡ ਤੇ, ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਪਾਣੀ ਹੈ ਸਾਡੇ ਘਰਾਂ ਵਿੱਚ ਜੋ ਆ ਜਾਂਦਾ ਜ਼ਿਆਦਾ ਮੀਂਹ ਦੇ ਦੌਰਾਨ, ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਮੀਂਹਾਂ ਦਾ ਤਾਂ ਪਾਣੀ ਹੈ ਨਹੀਂ। ਇਹ ਤਾਂ ਪਹਿਲਾਂ 30 ਸਾਲ ਪਹਿਲਾਂ ਨਾਲੀਆਂ ਪਈਆਂ ਹੋਈਆਂ ਸੀ, ਉਹ ਡੈਮੇਜ ਹੋ ਗਈਆਂ। ਨਾਲੀਆਂ ਟੁੱਟਣ ਤੋਂ ਬਾਅਦ ਅਸੀਂ ਆਹ 1.5 ਫੁੱਟ ਡਾਏ ਦੀ ਜਿਹੜੀ ਪਾਈਪਲਾਈਨ ਪਾ ਰਹੇ ਹਾਂ, ਉਹੀ ਕਨਵਰਟ ਹੋ ਕੇ ਨਾਲੀਆਂ ਦਾ ਪਾਣੀ ਪਾਈਪਾਂ 'ਚ ਨੂੰ ਚਲੇ ਜਾਣਾ। ਅੱਗੇ ਡਰੇਨ ਆ ਜਿਹੜੀ 197 ਨੰਬਰ ਮੋਰਿੰਡੇ ਵੱਲ ਨੂੰ ਜਾਂਦੀ ਆ, ਪਹਿਲਾਂ ਵੀ ਉੱਥੇ ਹੀ ਜਾਂਦਾ ਤਾਂ ਪਾਣੀ, ਹੁਣ ਵੀ ਉੱਥੇ ਹੀ ਜਾਣਾ, ਇਹ ਚੀਜ਼ ਹੈ। ਬਾਕੀ ਇਹਦੇ ਵਿੱਚ ਜਿੱਥੇ ਤੱਕ ਹੁਣ ਧਰਨੇ ਮੁਜ਼ਾਹਰਿਆਂ ਦੀ ਗੱਲ ਕਰ ਰਹੇ ਹਾਂ, ਇਹ ਇੱਕ ਸਿਆਸੀਕਰਨ ਹੋ ਰਿਹਾ ਹੈ। ਇੱਕ ਕਾਂਗਰਸੀ ਬੰਦੇ ਤਿੰਨ ਚਾਰ ਇਹੋ ਜਿਹੇ ਹੈਗੇ, ਮੈਂ ਤਾਂ ਵਿਹਲੜੇ ਕਹੂੰਗਾ ਹੁਣ ਉਹਨਾਂ ਨੂੰ। ਉਹ ਹਮੇਸ਼ਾ ਜਦ ਵੀ ਮੈਂ ਕੋਈ ਪਿੰਡ 'ਚ ਕੰਮ ਕਰਦਾ, ਉਹਨਾਂ ਨੇ ਆ ਕੇ ਮੈਂ ਕੋਈ ਵੀ ਕੰਮ ਛੇੜਾਂ, ਪਹਿਲਾਂ ਮੈਂ ਸੌਲੀ ਵੇਸਟ ਦਾ ਕਰਿਆ, ਉਦੋਂ ਵਿਰੋਧ ਕਰਿਆ, ਫਿਰ ਮੈਂ ਟੋਬੇ ਦਾ ਕੰਮ ਲੱਗਿਆ ਕਰਨ, ਫਿਰ ਵਿਰੋਧ ਕਰਿਆ, ਫਿਰ ਮੈਂ ਇੱਕ ਆਂਗਨਵਾੜੀ ਸੈਂਟਰ ਬਣਦਾ, ਉੱਥੇ ਵੀ ਉਹਨਾਂ ਨੇ ਲੱਤਾਂ ਅੜਾਈਆਂ, ਇੱਥੇ ਰਸਤਾ ਖੁੱਲ੍ਹਾ ਕਰ ਦਿਉ, ਇੱਥੇ ਤੰਗ ਕਰ ਦਿਉ। ਹੁਣ ਮੈਂ ਲਾਈਨ ਪਾਉਣ ਲੱਗਿਆ, ਹੁਣ ਵੀ ਉਹਨਾਂ ਨੇ ਬਸ ਉਹਨਾਂ ਦੀ ਇੱਕ ਫਿਤਰਤ ਹੈ, ਉਹਨਾਂ ਨੇ ਚੰਗੇ ਕੰਮ ਨੂੰ ਦੇਖ ਕੇ ਉਹਨਾਂ ਨੂੰ ਜੈਲਸੀ ਹੈ ਵੀ ਸਰਪੰਚ ਚੰਗਾ ਕੰਮ ਕਿਉਂ ਕਰਦਾ, ਬਸ ਇਸ ਤੋਂ ਵੱਧ ਕੋਈ ਗੱਲ ਨਹੀਂ ਹੈਗੀ।
ਸਰ, ਉਹਨਾਂ ਦਾ ਕਹਿਣਾ ਹੈ ਕਿ ਟੋਬੇ ਵਗੈਰਾ ਦੀ ਵੀ ਸਫਾਈ ਹੋਈ ਨੂੰ ਕਾਫੀ ਦੇਰ ਹੋ ਗਿਆ।
ਟੋਬਾ ਕਿਹੜੇ ਦੀ ਗੱਲ ਕਰਦੇ ਹੋ ਤੁਸੀਂ?
ਜਿਹੜਾ ਪਿੰਡ ਦਾ ਟੋਬਾ ਕਹਿ ਰਹੇ ਸੀ।
ਪਿੰਡ ਦੇ ਟੋਬੇ ਤਾਂ ਤਿੰਨ ਚਾਰ ਟੋਬੇ ਆ, ਚਾਰ ਟੋਬੇ ਆ। ਮੈਂ ਤਾਂ ਇਹ ਟੋਬੇ ਦੀ ਪਿੱਛੇ ਸਫਾਈ ਕਰਾਤੀ, ਜਿਹੜਾ ਉਹ 96 ਨੰਬਰ ਟੋਬਾ ਉਹਨਾਂ ਦਾ ਹੈ। ਪਿੱਛੇ ਮੇਰੇ ਤੋਂ ਪਹਿਲਾਂ ਸਾਬਕਾ ਸਰਪੰਚ ਦਲਜੀਤ ਸਿੰਘ ਜਿਹੜਾ, ਉਹਨੇ ਸਫਾਈ ਕਰਾ ਕੇ ਵਧੀਆ ਬਣਾ ਤਾ। ਅਤੇ ਸਾਡਾ ਟੋਬੇ ਨਾਲ ਕੋਈ ਲੈਣਾ ਦੇਣਾ ਨਹੀਂ, ਟੋਬੇ 'ਚ ਤਾਂ ਅਸੀਂ ਪਾਣੀ ਨਹੀਂ ਗੇਰਦੇ। ਸਾਡਾ ਤਾਂ ਸਿਰਫ ਡਰੇਨ ਵਿੱਚ ਪਹਿਲਾਂ ਪਾਣੀ ਜਾਂਦਾ ਹੈ, ਅਸੀਂ ਉਹਦੀ ਕੋਈ ਦਿਸ਼ਾ ਨਹੀਂ ਬਦਲਣੀ, ਕੁਛ ਨਹੀਂ, ਉੱਥੇ ਪਾਣੀ ਇਹ ਜਾਊਗਾ, ਇਹੀ ਪਾਣੀ ਆ। ਫਰਕ ਇੰਨਾ ਵੀ ਨਾਲੀ ਦੀ ਜਗ੍ਹਾ ਪਾਈਪ 'ਚ ਚਲੇ ਜਾਣਾ, ਰਸਤਾ ਸਾਫ਼ ਹੋ ਜਾਣਾ, ਰਸਤਾ ਖੁੱਲ੍ਹਾ ਹੋ ਜਾਣਾ। ਆਹ ਕੰਧਾਂ ਨੂੰ ਜਿਹੜੀ ਉਹ ਐਸੀ ਭਾਈਚਾਰੇ ਦੀਆਂ ਕੰਧਾਂ ਵੀ ਸਲਾਬ ਹੋਈਆਂ ਪਈਆਂ, ਉਹਨਾਂ ਨੂੰ ਵੀ ਫਾਇਦਾ ਹੋ ਜਾਣਾ। ਪਰ ਇੱਦਾਂ ਜਦੋਂ ਕੰਮ ਨੇ ਚੱਲ ਪੈਣਾ, ਫਿਰ ਉਹ ਕਹਿਣਗੇ ਵੀ ਅਸੀਂ ਐਵੇਂ ਲੋਕ ਕਈ ਲੋਕਾਂ ਦੇ ਪਿੱਛੇ ਲੱਗ ਕੇ ਗਲਤ ਅਨਸਰਾਂ ਦੇ ਸਰਪੰਚ ਦਾ ਵਿਰੋਧ ਕਰ ਰਹੇ ਸੀ, ਇਸ ਤੋਂ ਵੱਧ ਕੋਈ ਗੱਲ ਨਹੀਂ। ਦਿਸ਼ਾ ਨਹੀਂ ਬਦਲਦੀ, ਕੁਛ ਨਹੀਂ, ਉੱਥੇ ਪਾਣੀ ਇਹ ਜਾਊਗਾ, ਇਹੀ ਪਾਣੀ ਆ। ਫਰਕ ਇੰਨਾ ਵੀ ਨਾਲੀ ਦੀ ਜਗ੍ਹਾ ਪਾਈਪ 'ਚ ਚਲੇ ਜਾਣਾ, ਰਸਤਾ ਸਾਫ਼ ਹੋ ਜਾਣਾ, ਰਸਤਾ ਖੁੱਲ੍ਹਾ ਹੋ ਜਾਣਾ। ਆਹ ਕੰਧਾਂ ਨੂੰ ਜਿਹੜੀ ਉਹ ਐਸੀ ਭਾਈਚਾਰੇ ਦੀਆਂ ਕੰਧਾਂ ਵੀ ਸਲਾਬ ਹੋਈਆਂ ਪਈਆਂ, ਉਹਨਾਂ ਨੂੰ ਵੀ ਫਾਇਦਾ ਹੋ ਜਾਣਾ। ਪਰ ਇੱਦਾਂ ਜਦੋਂ ਕੰਮ ਨੇ ਚੱਲ ਪੈਣਾ, ਫਿਰ ਉਹ ਕਹਿਣਗੇ ਵੀ ਅਸੀਂ ਐਵੇਂ ਹੀ ਲੋਕ ਕਈ ਲੋਕਾਂ ਦੇ ਪਿੱਛੇ ਲੱਗ ਕੇ ਗਲਤ ਅਨਸਰਾਂ ਦੇ ਸਰਪੰਚ ਦਾ ਵਿਰੋਧ ਕਰ ਰਹੇ ਸੀ, ਇਸ ਤੋਂ ਵੱਧ ਕੋਈ ਗੱਲ ਨਹੀਂ।